ਇੱਕ ਬੜੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਉਂਦੀ ਪਈ ਹੈ। ਯਿਸੂ ਯਿਸੂ ਦੇ ਨਾਮ ਤੇ ਪਾਦਰੀ ਬਜਿੰਦਰ, ਜਿਹੜਾ ਕਿ ਇਸ ਵੇਲੇ ਸਲਾਖਾਂ ਦੇ ਪਿੱਛੇ ਹੈ, ਉਸ ਮਾਮਲੇ ਦੇ ਵਿੱਚ ਇੱਕ ਜੋੜੇ ਦੇ ਵੱਲੋਂ ਇਹ ਕੇਸ ਦਰਜ ਕਰਵਾਇਆ ਗਿਆ ਸੀ ਤੇ ਉਸ ਤੋਂ ਬਾਅਦ ਬਜਿੰਦਰ ਨੂੰ ਸਜ਼ਾ ਹੁੰਦੀ ਹੈ, ਪਰ ਹੁਣ ਉਸ ਜੋੜੇ ਤੇ ਹੀ ਕਈ ਤਰ੍ਹਾਂ ਦੇ ਮਾਮਲੇ ਦਰਜ ਹੋ ਗਏ ਹੈ, ਜਿਸ ਤੋਂ ਬਾਅਦ ਮਾਮਲਾ ਕਾਫੀ ਹੈਰਾਨ ਅਤੇ ਸੋਚਣ ਵਾਲਾ ਬਣਦਾ ਪਿਆ ਹੈ ਕਿ ਉਸ ਜੋੜਾ ਜਿਹੜਾ ਕਿ ਇਹ ਦਾਅਵਾ ਕਰਦਾ ਪਿਆ ਹੈ ਕਿ ਸਾਡੇ ਸਾਰੇ ਆਲੇ ਦੁਆਲੇ 24 ਘੰਟੇ ਪੁਲਿਸ ਵਾਲੇ ਰਹਿੰਦੇ ਹੈ, ਅਸੀਂ ਕਿਵੇਂ ਕਿਸੇ ਦੀ ਕੁੱਟਮਾਰ ਕਰ ਸਕਦੇ ਹਾਂ। ਇੰਨਾ ਹੀ ਨਹੀਂ, ਇਸ ਮਾਮਲੇ ਦੇ ਵਿੱਚ ਇੱਕ ਇੱਕ ਐਂਗਲ ਜਿਹੜਾ ਤੁਹਾਨੂੰ ਦੱਸਣ ਜਾ ਰਹੇ ਹਾਂ, ਤੁਸੀਂ ਜ਼ਰੂਰ ਇਸ ਨੂੰ ਸੁਣ ਕੇ ਆਪਣੀ ਰਾਏ ਦੇ ਸਕਦੇ ਹੋ। ਜ਼ਿਕਰੇ ਖਾਸ ਹੈ ਕਿ ਬਾਬੇ ਦੇ ਨਾਮ ਤੋਂ ਮਸ਼ਹੂਰ ਪਾਦਰੀ ਬਜਿੰਦਰ ਸਿੰਘ, ਜਿਸ ਤੇ ਜਬਰ ਜਨਾਹ ਦਾ ਮਾਮਲਾ, ਜਿਸ ਨੂੰ ਜੇਲ੍ਹ ਭਜਵਾਉਣ ਵਾਲੀ ਦੰਪਤੀ ਜੋੜਾ ਜਿਹੜਾ ਖਰੜ ਦੀ ਔਰਤ ਸੀ, ਉਸ ਦੀਆਂ ਮੁਸ਼ਕਲਾਂ ਬਹੁਤ ਵੱਧ ਗਈਆਂ ਨੇ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ ਦੇ ਵਿੱਚ ਉਹਨਾਂ ਦੇ ਖਿਲਾਫ ਜਬਰ ਜਨਾਹ, ਕੁੱਟਮਾਰ ਅਤੇ ਅਪਹਰਨ ਵਰਗੇ ਮਾਮਲੇ ਦਰਜ ਹੋ ਗਏ ਹੈ। ਉਧਰ ਜੋੜੇ ਨੇ ਇਸ ਮਾਮਲੇ ਨੂੰ ਝੂਠਾ ਦੱਸਿਆ ਆ। ਉਹਨਾਂ ਦਾ ਕਹਿਣਾ ਹੈ ਕਿ ਪਾਦਰੀ ਦੇ ਖਿਲਾਫ ਕੇਸ ਤੇ ਚੱਲਦਿਆਂ ਪੁਲਿਸ ਸਿਕਿਉਰਿਟੀ ਉਹਨਾਂ ਨੂੰ ਮਿਲੀ ਹੋਈ ਹੈ, 24 ਘੰਟੇ ਉਹ ਨਜ਼ਰਬੰਦ ਵਰਗੇ ਹਾਲਾਤਾਂ ਦੇ ਵਿੱਚ ਰਹਿੰਦੇ ਹੈ। ਅਜਿਹੇ ਦੇ ਵਿੱਚ ਇਹ ਸਾਰੇ ਇਲਜ਼ਾਮ ਬੇਬੁਨਿਆਦ ਹੈ ਤੇ ਇਹ ਜੇਲ੍ਹ ਦੇ ਵਿੱਚ ਬੈਠਾ ਬਜਿੰਦਰ ਹੀ ਸਭ ਕੁਝ ਕਰਵਾਉਂਦਾ ਪਿਆ ਆ। ਜੋੜੇ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜ਼ਮਾਨਤ ਪਟੀਸ਼ਨ ਕੋਰਟ ਦੇ ਵਿੱਚ ਖਾਰਿਜ ਤੱਕ ਹੋ ਚੁੱਕੀ ਹੈ, ਜਦਕਿ ਉਹਨਾਂ ਨੇ ਕੋਈ ਪਟੀਸ਼ਨ ਦਾਇਰ ਤੱਕ ਨਹੀਂ ਕੀਤੀ ਸੀ। ਉਹਨਾਂ ਨੇ ਇਸ ਸਬੰਧ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ DGP ਨੂੰ ਇੱਕ ਮੰਗ ਪੱਤਰ ਵੀ ਲਿਖਿਆ ਹੈ ਕਿ ਜਾਂਚ ਇਸ ਮਾਮਲੇ ਦੇ ਵਿੱਚ ਹੋਣੀ ਚਾਹੀਦੀ ਹੈ। ਵਕੀਲ ਦੇ ਖਿਲਾਫ ਕਾਰਵਾਈ ਦੇ ਲਈ ਹਿਮਾਚਲ ਪ੍ਰਦੇਸ਼ ਦੇ ਮੁੱਖ ਜੱਜ ਨਾਲ ਵੀ ਉਹਨਾਂ ਨੇ ਮਿਲਣ ਦੀ ਗੱਲ ਕੀਤੀ ਹੈ। ਜਿਸ ਨੂੰ ਯਾਦ ਹੈ ਉਹ ਤਾਂ ਠੀਕ ਹੈ, ਜਿਨ੍ਹਾਂ ਨੂੰ ਨਹੀਂ ਯਾਦ ਤੁਹਾਨੂੰ ਯਾਦ ਕਰਵਾ ਦਈਏ ਕਿ ਆਖਰ ਬਜਿੰਦਰ ਸਿੰਘ ਕੌਣ ਹੈ ਜਾਂ ਕੌਣ ਸੀ। ਜ਼ਿਕਰੇ ਖਾਸ ਹੈ ਕਿ ਜੇਕਰ ਬਜਿੰਦਰ ਦੀ ਗੱਲ ਕੀਤੀ ਜਾਵੇ, 1982 ਦੇ ਵਿੱਚ ਇਸ ਦਾ ਹਰਿਆਣਾ ਦੇ ਯਮੁਨਾ ਨਗਰ ਦੇ ਵਿੱਚ ਜਨਮ ਹੁੰਦਾ ਹੈ। 15 ਸਾਲ ਪਹਿਲਾਂ ਕਤਲ ਕੇਸ ਦੇ ਵਿੱਚ ਉਹ ਜੇਲ੍ਹ ਗਿਆ, ਉਸ ਤੋਂ ਬਾਅਦ ਉਸਨੇ ਈਸਾਈ ਧਰਮ ਅਪਣਾਇਆ। 2012 ਦੇ ਵਿੱਚ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਸਨੇ ਉਪਦੇਸ਼ ਦੇਣੇ ਸ਼ੁਰੂ ਕਰ ਦਿੱਤੇ। ਚੰਡੀਗੜ੍ਹ 'ਚ ਤਾਜਪੁਰ ਚਰਚ ਤੋਂ ਸ਼ੁਰੂਆਤ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਹਰ ਐਤਵਾਰ ਨੂੰ ਪ੍ਰਾਰਥਨਾ ਸਭਾ ਲਗਾਉਂਦਾ ਰਿਹਾ। ਚਮਤਕਾਰ ਦੇ ਨਾਮ ਤੇ ਲੋਕਾਂ ਦੀ ਬਿਮਾਰੀਆਂ ਠੀਕ ਕਰਨ ਨੂੰ ਲੈ ਕੇ ਉਸ ਦੀਆਂ ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹੀਆਂ। ਪਰ ਦੂਸਰੇ ਪਾਸੇ ਕਪਲ ਦੇ ਵੱਲੋਂ ਡੀਜੀਪੀ ਨੂੰ ਪੱਤਰ ਦੇ ਵਿੱਚ ਪੰਜ ਮੁੱਖ ਗੱਲਾਂ ਆਖੀਆਂ ਗਈਆਂ ਨੇ। ਕਪਲ ਨੇ ਪੱਤਰ ਦੇ ਵਿੱਚ ਕਿਹਾ ਹੈ ਕਿ ਉਹਨਾਂ ਤੇ ਹਿਮਾਚਲ ਪ੍ਰਦੇਸ਼ ਦੀ ਜ਼ਿਲ੍ਹਾ ਮੰਡੀ ਬਹਿਲ ਥਾਣੇ ਦੇ ਵਿੱਚ 30 ਮਈ ਨੂੰ 87 70 1 BNS ਦੀ ਧਾਰਾ ਦੇ ਤਹਿਤ ਮਾਮਲਾ ਦਰਜ ਹੁੰਦਾ। ਇਸ ਕੇਸ ਦੀ ਘਟਨਾ 22-23 ਮਈ ਦੀ ਦੱਸੀ ਗਈ ਹੈ। ਇਸ ਮਾਮਲੇ ਦੀ ਜਾਂਚ ਦੇ ਲਈ ਉਹਨਾਂ ਨੂੰ ਕੋਈ ਨੋਟਿਸ ਤੱਕ ਵੀ ਨਹੀਂ ਆਇਆ। ਉਹਨਾਂ ਨੇ ਕਿਹਾ ਹੈ ਕਿ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਸਾਡੇ ਆਧਾਰ ਕਾਰਡ ਦੀ ਕਾਪੀ ਲਗਾ ਕੇ ਮੰਡੀ ਕੋਰਟ ਦੇ ਵਿੱਚ ਸਾਡੀ ਬੇਲ ਲਗਾ ਦਿੱਤੀ ਗਈ ਹੈ ਅਤੇ ਸਾਨੂੰ ਪਤਾ ਵੀ ਨਹੀਂ ਹੈ। ਇਹ ਸਭ ਕੁਝ ਪਤਾ ਚੱਲਿਆ ਆ ਕਿ ਜੂਨ 7 ਸਵੇਰੇ 9 ਵਜੇ ਥਾਣੇ ਸਾਡੀ ਜਿਹੜੀ ਬਹਿਲ ਥਾਣੇ ਦੀ ਟੀਮ ਹੈ ਸਾਡੇ ਘਰ ਪਹੁੰਚਦੀ ਹੈ, ਉਦੋਂ ਉਹਨਾਂ ਨੂੰ ਇਸ ਬਾਬਤ ਪਤਾ ਚੱਲਦਾ ਆ। ਦੂਸਰੀ ਗੱਲ, ਔਰਤ ਨੇ ਅੱਗੇ ਦੱਸਿਆ ਹੈ ਕਿ ਪੁਲਿਸ ਨੇ ਸਾਨੂੰ ਅਤੇ ਮੇਰੇ ਪਤੀ ਦੇ ਗਨਮੈਨ ਤੋਂ ਪੁੱਛਿਆ ਕਿ 22 ਅਤੇ 23 ਮਈ ਨੂੰ ਤੁਸੀਂ ਕਿੱਥੇ ਸੀ। ਫਿਰ ਪੁਲਿਸ ਨੇ ਦੱਸਿਆ ਕਿ ਮੰਡੀ ਜ਼ਿਲ੍ਹਾ ਅਦਾਲਤ ਦੇ ਵਿੱਚ 3 ਜੂਨ 2025 ਨੂੰ ਇੱਕ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। ਇਸ ਤੇ 4 ਜੂਨ 2025 ਨੂੰ ਸੁਣਵਾਈ ਦੇ ਦੌਰਾਨ ਪੁਲਿਸ ਨੂੰ ਨੋਟਿਸ ਭੇਜਿਆ ਗਿਆ। ਫਿਰ 6 ਜੂਨ ਨੂੰ ਇਸ ਮਾਮਲੇ 'ਚ ਅਦਾਲਤ ਨੇ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ। ਇਹ ਗੱਲ ਸੁਣ ਕੇ ਸਾਰੇ ਹੈਰਾਨ ਹੋ ਗਏ। ਤੀਸਰੀ ਗੱਲ, ਮਹਿਲਾ ਨੇ ਦੱਸਿਆ ਹੈ ਕਿ ਮੇਰਾ ਪਤੀ ਪੰਜਾਬ ਦੇ ਵਿੱਚ ਇੱਕ ਸੰਗਠਨ ਦਾ ਪ੍ਰਮੁੱਖ ਹੈ ਅਤੇ ਸਮਾਜ ਸੇਵੀ ਹੈ। ਅਸੀਂ ਦੋਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਸਾਨੂੰ ਗਨਮੈਨ ਮਿਲੇ ਹੋਏ ਆ। ਜੇਕਰ ਅਸੀਂ ਸ਼ਹਿਰ ਤੋਂ ਬਾਹਰ ਜਾਂਦੇ ਹਾਂ ਤਾਂ ਪੁਲਿਸ ਨੂੰ ਦੱਸਣਾ ਪੈਂਦਾ ਆ। ਅਸੀਂ ਤਾਂ 24 ਘੰਟੇ ਨਜ਼ਰਬੰਦ ਆ। ਇਹ ਸਭ ਕੁਝ ਮੇਰੇ ਪਤੀ ਨੂੰ ਫਸਾਉਣ ਦੇ ਲਈ ਕੀਤਾ ਜਾ ਰਿਹਾ ਆ। ਜ਼ਿਕਰੇ ਖਾਸ ਹੈ ਕਿ ਮਹਿਲਾ ਨੇ ਦੱਸਿਆ ਹੈ ਕਿ ਬਜਿੰਦਰ ਸਿੰਘ ਨੂੰ ਅਪ੍ਰੈਲ ਮਹੀਨੇ ਦੇ ਵਿੱਚ ਸਜ਼ਾ ਹੋਈ। ਉਸ ਦਿਨ ਤੋਂ ਬਾਅਦ ਲਗਾਤਾਰ ਸਾਡੇ ਉੱਪਰ ਜੇਲ੍ਹ 'ਚ ਵਿੱਚ ਬੈਠ ਕੇ ਉਹ ਸ਼ਿਕਾਇਤਾਂ ਦਰਜ ਕਰਵਾ ਰਿਹਾ ਆ। ਉਹ ਜੇਲ੍ਹ ਦੇ ਵਿੱਚ ਸਾਰੀਆਂ ਸੁਵਿਧਾਵਾਂ ਉਸ ਨੂੰ ਮਿਲੀਆਂ ਹੋਈਆਂ ਨੇ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਹੁਣ ਮੰਡੀ ਦੇ ਵਿੱਚ ਜੋ ਇਹ ਘਟਨਾ ਸਾਹਮਣੇ ਆਈ ਹੈ, ਇਸ ਜੋੜੇ ਨੇ ਕਿਹਾ ਆ ਉਹ ਬਿਲਕੁਲ ਬੇਬੁਨਿਆਦ ਹੈ। ਜ਼ਿਕਰੇ ਖਾਸ ਹੈ ਕਿ ਮਹਿਲਾ ਦੇ ਵਕੀਲ ਨੇ ਦੱਸਿਆ ਹੈ ਕਿ ਕਰੀਬ 4 ਘੰਟੇ ਤੱਕ ਪੁਲਿਸ ਨੇ ਇੱਥੇ ਰਹੀ। ਇਸ ਤੋਂ ਬਾਅਦ ਗਵਾਂਢੀਆਂ ਦੇ ਕੈਮਰਿਆਂ ਦੀਆਂ ਰਿਕਾਰਡਿੰਗਾਂ ਚੈੱਕ ਕੀਤੀਆਂ ਗਈਆਂ। ਉਹਨਾਂ ਤੇ ਪੰਜਾਬ ਹਿਮਾਚਲ ਦੇ ਚੀਫ ਜਸਟਿਸ ਨੂੰ ਹੁਣ ਖੱਤ ਲਿਖ ਕੇ ਮੰਗ ਕੀਤੀ ਹੈ ਕਿ ਜ਼ਮਾਨਤ ਦੇਣ ਵਾਲੀ ਜਿਹੜੀ ਫਰਜ਼ੀ ਦਲੀਲਾਂ ਵਕੀਲ ਦੇ ਵਿੱਚ ਗੱਲ ਕੀਤੀ ਗਈ ਹੈ, ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਸ ਤੋਂ ਪਰਦਾ ਚੁੱਕਿਆ ਜਾ ਸਕੇ। ਜ਼ਿਕਰੇ ਖਾਸ ਹੈ ਕਿ ਇਸ ਮਾਮਲੇ ਦੇ ਵਿੱਚ ਇਸੇ ਸਾਲ ਅਪ੍ਰੈਲ ਮਹੀਨੇ ਦੇ ਵਿੱਚ ਬਜਿੰਦਰ ਨੂੰ ਮੋਹਾਲੀ ਕੋਰਟ ਨੇ 7 ਸਾਲ ਪੁਰਾਣੇ ਜਬਰ ਜਨਾਹ ਮਾਮਲੇ ਦੇ ਵਿੱਚ ਉਮਰ ਕੈਦ ਸੁਣਾਈ ਹੈ। ਬਜਿੰਦਰ ਸਿੰਘ ਤੇ 2018 ਦੇ ਵਿੱਚ ਜਬਰ ਜਨਾਹ, ਕੁੱਟਮਾਰ, ਧਮਕੀ ਦੇਣ ਦੇ ਇਲਜ਼ਾਮਾਂ ਦੇ ਵਿੱਚ ਮੋਹਾਲੀ ਦੇ ਜ਼ੀਰਕਪੁਰ ਥਾਣੇ ਦੇ ਵਿੱਚ ਕੇਸ ਦਰਜ ਹੋਇਆ ਸੀ, ਪਰ ਉਸ ਤੋਂ ਬਾਅਦ ਹੁਣ ਦੂਸਰੇ ਜੋੜੇ ਨੂੰ ਲਗਾਤਾਰ ਫਸਾਉਣ ਦੀ ਜਾਂ ਜੋੜੇ ਦੇ ਵੱਲੋਂ ਇਹ ਗੁਹਾਰ ਲਗਾਈ ਜਾ ਰਹੀ ਹੈ ਕਿ ਸਾਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।